ਲਓ ਜੀ ਦੋਸਤੋ, ਆਪਾਂ ਗਏ ਤਲਵੰਡੀ ਸਾਬੋ ਟਰੈਕਟਰ ਮੇਲੇ ਤੇ। ਇਸ ਵਾਰ ਕਿਸਾਨ ਵਿਹਲੇ ਹੋ ਕੇ ਖੇਤੀਬਾੜੀ ਦੇ ਕੰਮਾਂ ਤੋਂ ਤੇ ਟਰੈਕਟਰਾਂ ਦਾ ਮੇਲਾ ਬਹੁਤ ਭਰਿਆ ਦੇਖੋ ਚਾਰੇ ਪਾਸੇ। ਤੇ ਆਪਾਂ ਤੁਹਾਡੇ ਵਾਸਤੇ ਲੈ ਕੇ ਆਏ ਆ ਚਾਰ ਟੌਪ ਮਾਡਲ ਟਰੈਕਟਰ। ਦੇਖੋ, ਬਹੁਤ ਸੋਹਣੇ ਟਰੈਕਟਰ ਆ, ਤਲਵੰਡੀ ਸਾਬੋ ਖੜੇ ਆ। ਲਓ ਜੀ ਦੋਸਤੋ, ਇਹ ਹੈਗਾ 3630 16 ਮਾਡਲ। ਟਰੈਕਟਰ ਦੀ ਕੰਡੀਸ਼ਨ ਦੇਖੋ, ਜੈਨੂਅਨ ਟਰੈਕਟਰ ਆ। ਪੇਂਟ ਪੂੰਟ ਦੇਖੋ, ਬਿਲਕੁਲ ਜਮਾਂ ਨਵਾਂ ਟਰੈਕਟਰ ਆ। 5,95,000 ਰੇਟ ਆ ਇਹਦਾ ਦੋਸਤੋ। ਟਾਇਰ ਵੀ 80 ਪੈਸੇ ਆ ਤੇ ਟਰੈਕਟਰ ਵੀ ਬਹੁਤ ਸੋਹਣਾ ਦੇਖੋ। ਫਿਰ ਵੀ ਲਿਖਿਆ ਹੈ ਕੋਈ ਹੋਰ। ਇੱਕ ਆ ਆ ਗਿਆ, ਅੱਜ ਕੱਲ੍ਹ ਕਿਸਾਨ ਦੀ ਇਹ ਟਰੈਕਟਰ ਪਹਿਲੀ ਪਸੰਦ ਬਣ ਰਿਹਾ ਹੈਗਾ। 22 ਮਾਡਲ ਆ, 4,75,000 ਰੇਟ ਆ, ਪੰਜਾਬ ਨੰਬਰ ਆ। ਦੇਖੋ, ਟਰੈਕਟਰ ਬਿਲਕੁਲ ਜੈਨੂਅਨ ਆ, ਨਵਾਂ ਟਰੈਕਟਰ ਆ। ਇਹਦੇ ਬਾਰੇ ਤਾਂ ਕੀ ਦੱਸਣਾ ਜੀ। Double pump, double distributor, double clutch. ਇਹਦੇ ਵਾਸਤੇ ਤਾਂ ਕੋਈ ਇਸ ਟਾਈਮ ਤਾਂ ਆਪਾਂ ਇਸ ਟਰੈਕਟਰ ਦੀ ਹੋਰ ਕੋਈ ਤਾਰੀਫ ਕਰ ਹੀ ਨਹੀਂ ਸਕਦੇ, ਕਿਉਂਕਿ ਪੇਂਟ ਏਜੰਸੀ 'ਚੋਂ ਲੱਗਿਆ ਹੋਇਆ। 1.5 ਸਾਲ ਦੇ ਵਿੱਚ ਇਹਦਾ ਕਿੰਨਾ ਕੁ ਪੇਂਟ ਖਰਾਬ ਹੋ ਜਾਣਾ ਜਾਂ ਕਿੰਨੇ ਕੁ ਟਾਇਰ ਖਰਾਬ ਹੋ ਜਾਣੇ ਆ। ਤੇ ਚੱਲਿਆ ਬਿੱਲੇ, ਚੱਲਿਆ ਕਿੰਨਾ ਇਹ ਜੈਨੂਅਨ ਟਰੈਕਟਰ?
ਮੈਂ ਦਿਖਾ ਦਿੰਦਾ
ਕਿੰਨਾ? 4500 ਨਹੀਂ, 456 ਘੰਟਾ, 456 ਘੰਟਾ ਚੱਲਿਆ ਦੋਸਤੋ। ਇਹ ਟਰੈਕਟਰ ਦੇ ਜਿੰਨੀਆਂ ਤਾਰੀਫਾਂ ਕਰੀ ਜਾ ਕੇ ਉਨੀਆਂ ਹੀ ਘੱਟ ਆ। ਬਹੁਤ ਸੋਹਣਾ ਟਰੈਕਟਰ ਆ, ਅਪੋਲੋ ਦੇ ਟਾਇਰ ਆ। ਤਲਵੰਡੀ ਸਾਬੋ ਪਲਾਟ ਨੰਬਰ 1 'ਚ ਖੜਾ ਇਹ, ਬਹੁਤ ਸੋਹਣਾ ਟਰੈਕਟਰ ਆ। ਇਹ ਨਾਲ ਹੀ ਆ ਗਿਆ ਜੀ 855 ਦਾ ਛੋਟਾ ਭਰਾ 744 ਟਰੈਕਟਰ। ਇਹ ਵੀ 22 ਮਾਡਲ ਆ, 598 ਰੇਟ ਆ। ਦੇਖੋ ਦੋਸਤੋ, ਇਸ ਚੀਜ਼ ਦਾ ਕਾਰਨ ਹੀ ਉਹ ਟਰੈਕਟਰਾਂ ਦੀ ਡਿਮਾਂਡ ਇਸ ਟਾਈਮ ਕਿਸਾਨਾਂ ਦੇ ਵਿੱਚ ਵੱਧ ਰਹੀ ਆ, ਕਰੇਜ ਹੈ ਨਾ। ਵੀ ਦੇਖੋ ਰੇਟ ਦਾ ਕਿੰਨਾ ਵੱਟਾ ਹੈਗਾ ਹਨਾ। ਚਲੋ ਕੋਈ ਗੱਲ ਨਹੀਂ, ਆਪਣੀ ਆਪਣੀ ਚੁਆਇਸ ਆ, ਆਪਣੀ ਆਪਣੀ ਪਸੰਦ ਆ। ਇਹ ਟਰੈਕਟਰ ਦੇ ਵੀ ਨਵੇਂ ਟਾਇਰ ਆ। ਆਪਾਂ ਪਿੱਛੇ ਤੋਂ ਤੁਹਾਨੂੰ ਤਿੰਨੇ ਟਰੈਕਟਰ ਦਾ ਦੇਖੋ ਜੀ, ਡਬਲ ਡਿਸਟ੍ਰੀਬਿਊਟਰ ਆ ਇਹ ਵੀ ਟਰੈਕਟਰ, ਇਹ ਵੀ ਡਬਲ ਡਿਸਟ੍ਰੀਬਿਊਟਰ ਆ। ਠੀਕ ਹੈ ਜੀ, ਇਹ ਤਾਂ ਚਲੋ ਹੈ ਹੀ ਹੈ ਡਬਲ ਡਿਸਟ੍ਰੀਬਿਊਟਰ, 3 ਸਪੀਡ ਇਹਨਾਂ ਦਾ ਤਾਂ ਜੈਨੂਅਨ ਟਰੈਕਟਰ ਆ। ਠੀਕ ਹੈ ਜੀ, ਟਰੈਕਟਰ ਸਾਰੇ ਜਮਾ ਕੋਕਾ ਟਰੈਕਟਰ ਆ ਦੋਸਤੋ, ਕੋਕਾ। ਇਹ ਬਹੁਤ ਸੋਹਣਾ ਟਰੈਕਟਰ। ਨਾਲ ਆਹੀ ਆ ਗਿਆ ਆਇਸ਼ਰ 22 ਮਾਡਲ, 3,60,000।
ਦੇਖੋ ਜੀ, ਟਰੈਕਟਰ ਨਵਾਂ ਟਰੈਕਟਰ, ਨਵੇਂ ਟਾਇਰ, ਕੋਈ ਇਹਦੇ 'ਚ ਉਹ ਨਹੀਂ ਹੈਗਾ ਗਾ ਟਰੈਕਟਰ ਦੇ ਵਿੱਚ ਵੀ ਕਮੀ ਆਪਾਂ ਕਹਿ ਸਕਦੇ ਹਾਂ, ਹਨਾ। ਦੇਖੋ, ਕਿਸੇ ਵੀਰ ਨੇ ਆ ਦੇਖੋ ਪਾਈਪ ਵੀ ਆਪਦਾ ਤੇਲ ਨਾ ਖਰਾਬ ਹੋਵੇ, ਮੌਕੇ 'ਤੇ ਹੀ ਲਾਉਂਦਾ ਗਾ, ਨਟ ਕੱਸਦਾ, ਹਨਾ। ਦੇਖੋ, ਡਬਲ ਪੰਪ ਹੈ ਵੀ ਟਰੈਕਟਰ, ਡਬਲ ਲਿਫਟ ਪੰਪ ਹੈ। ਬਹੁਤ ਸੋਹਣਾ ਟਰੈਕਟਰ ਆ, ਆਸ਼ਾ ਟਰੈਕਟਰ ਜਿਹੜਾ ਕਿ ਆ ਜ਼ਿਮੀਂਦਾਰ ਦੀ ਪਸੰਦ ਆ। ਇਹ ਛੋਟੇ ਜ਼ਿਮੀਂਦਾਰ ਤੇ ਨਾਲ ਢੋਆ ਢਵਾਈ ਦੇ ਵੱਡੇ ਟਰੈਕਟਰ ਦੇ ਨਾਲ ਇਹ ਟਰੈਕਟਰ ਹੋਣਾ ਬਹੁਤ ਜ਼ਰੂਰੀ ਆ ਹਰੇਕ ਜ਼ਿਮੀਂਦਾਰ ਵਾਸਤੇ। ਘੱਟ ਖਰਚਾ ਤੇ ਵੱਧ ਕੰਮ ਕਰਨ ਵਾਲਾ ਟਰੈਕਟਰ ਆ ਦੋਸਤੋ। ਇਹ ਦੋਸਤੋ ਚਾਰੇ ਟਰੈਕਟਰ ਜਿਹੜੇ ਕਿ ਆਪਣੇ 22 ਮਾਡਲ ਟਰੈਕਟਰ ਆ ਤਿੰਨ ਉਹਦੇ ਵਿੱਚ। ਦੇਖੋ ਰੇਟ ਦਾ ਤੁਸੀਂ ਦੇਖੋ ਦੋਸਤੋ, ਦੇਖੋ ਮਾਰਕੀਟ, ਅਗਲਾ ਕਹਿੰਦਾ ਮਾਰਕੀਟ ਹੈਗੀ ਹੈ ਜਾਂ ਹੈ ਨਹੀਂ। ਇਹ ਚੀਜ਼ ਮਾਰਕੀਟ ਇੱਥੋਂ ਪਤਾ ਲੱਗਦਾ ਗਾ ਕਿ 3,60,000 ਰੁਪਈਆ 22 ਮਾਡਲ ਆਸ਼ੇ ਦਾ, ਜਿਹੜਾ ਕਿ 27 ਹਾਰਸ ਪਾਵਰ ਦੇ ਲਗਭਗ, ਠੀਕ ਹੈ ਜੀ। 5,98,000 22 ਮਾਡਲ, ਇਹ ਵੀ ਪੰਜਾਬ ਨੰਬਰ ਟਰੈਕਟਰ ਆ, ਜਿਹੜਾ ਕਿ ਆਪਣਾ 47 ਕੁ ਹਾਰਸ ਪਾਵਰ ਦੇ ਲਗਭਗ ਟਰੈਕਟਰ ਆ ਇਹ, ਠੀਕ ਹੈ ਜੀ। ਇੱਕ ਹੁਣ ਆਹ ਆ ਗਿਆ 22 ਮਾਡਲ, 4,75,000 ਰੇਟ। 75 ਕਹਿੰਦੇ ਆ, ਚਲੋ ਘੱਟ ਤੋਂ ਘੱਟ 4.5 ਦਾ ਬਣ ਜੂਗਾ, ਠੀਕ ਹੈ ਜੀ। 3.5, 5.5, 4.5, 5, 5.5 ਦਾ ਨਹੀਂ ਦਿੰਦੇ ਪਰ ਉਹ ਟਰੈਕਟਰ ਜਿਹੜਾ ਕਿ ਉਹ ਆ। ਇਹ ਟਰੈਕਟਰ ਦੇ ਤੁਸੀਂ ਦੇਖੋ, ਇਹ 50 ਮਾਡਲ, 50 ਹਾਰਸ ਪਾਵਰ ਦੇ ਕਰੀਬ ਹੋਊਗਾ ਇਹ ਟਰੈਕਟਰ। ਰੇਟ ਦਾ ਦੇਖੋ ਕਿੰਨਾ ਵੱਡਾ, ਜਿਹੜਾ ਕਿ ਆਪਾਂ ਕਹਿ ਦਿੰਦੇ ਆ ਮਾਰਕੀਟ ਇੱਥੇ ਜਾ ਕੇ ਦੋਸਤੋ ਪਤਾ ਲੱਗਦਾ ਗਾ। ਆਹ ਟਰੈਕਟਰ 595 ਰੇਟ ਕਰ ਲਿਖ ਰੱਖਿਆ, 16 ਮਾਡਲ ਟਰੈਕਟਰ ਆ। ਦੇਖੋ ਮਾਰਕੀਟ ਇਹ ਹੁੰਦੀ ਹੈ, ਕੰਮ ਕੋਈ ਘੱਟ ਨਹੀਂ ਕਰਨਾ ਇਹ ਟਰੈਕਟਰ ਨੇ, ਕੰਮ ਇਹ ਨਹੀਂ ਵੀ ਬਰਾਬਰ ਹੀ ਕਰਨਾ, ਉਹਦੇ ਤਾਂ ਬਿਲਕੁਲ ਹੀ ਬਰਾਬਰ ਕਰਨਾ। ਚਲੋ ਇਹ ਤਾਂ 3 ਸਪੀਡ ਆ ਗਿਆ, ਸੁਪਰ ਸੀਡਰ ਵਗੈਰਾ ਲਾ ਸਕਦੇ ਹਾਂ ਆਪਾਂ, ਹਨਾ। ਤੇ ਟਰੈਕਟਰ ਸਾਰੇ ਦੋਸਤੋ ਜੈਨੂਅਨ ਨਵੇਂ ਟਰੈਕਟਰ ਆ, ਕੋਈ ਇਹਨਾਂ 'ਚ ਉਹ ਨਹੀਂ ਆਪਾਂ ਕਹਿ ਸਕਦੇ ਵੀ ਹਨਾ ਵੀ ਕੋਈ ਪੇਂਟ ਦੇ, ਟਾਇਰਾਂ ਦਾ ਕੋਈ ਕਮੀ ਨਹੀਂ। ਦੇਖੋ ਸਾਰੇ ਟਰੈਕਟਰਾਂ ਦੀ। ਅੱਗੇ ਅੱਗੇ ਹੋਰ ਵੀ ਵੀਡੀਓ ਆਉਂਦੀਆਂ ਰਹਿਣਗੀਆਂ ਦੋਸਤੋ। ਚੈਨਲ ਨੂੰ ਵੀਡੀਓ ਸ਼ੇਅਰ, ਚੈਨਲ ਸਬਸਕ੍ਰਾਈਬ ਕਰਨਾ ਨਹੀਂ ਭੁੱਲਣਾ। ਧੰਨਵਾਦ ਦੋਸਤੋ।